ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਮੱਸਿਆ ਔਰ ਮੱਸਿਆ ਤਰਨ ਤਾਰਨ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ, ਕਿਉਂਕਿ ਮੱਸੇ ਨਾਂ ਦੇ ਬੰਦੇ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸਰੋਵਰ ਵਾਸਤੇ ਜ਼ਮੀਨ ਦਿੱਤੀ ਸੀ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਮੱਸਿਆ ਜਿਹੜੀ ਆ ਉਹ ਤੇਰੇ ਨਾਂ ਦੀ ਲਗਾਈ ਜਾਵੇਗੀ। ਤੇ ਮੱਸਿਆ ਦੇ ਦਿਹਾੜੇ ਤੇ ਗੁਰੂ ਅਰਜਨ ਦੇਵ ਸਾਹਿਬ ਨੇ ਕਿਰਪਾ ਕੀਤੀ ਆ ਕਿ ਸਾਡੇ ਗ੍ਰਹਿ ਵਿਖੇ, ਅਸੀਂ ਨਿੱਕੇ ਨਿੱਕੇ ਸੀ ਜਦੋਂ ਦਾ ਸਾਡੇ ਘਰ ਦੇ ਵਿੱਚ ਇਹ ਲੰਗਰ ਜਿਹੜਾ ਵਾ ਪਕਾਇਆ ਜਾਂਦਾ, ਸੰਗਤਾਂ ਆ ਕੇ ਬੜੀ ਸ਼ਰਧਾ ਦੇ ਨਾਲ ਸੇਵਾ ਕਰਦੀਆਂ ਆ। ਆ ਤੁਸੀਂ ਦੇਖੋ ਕਿ ਸੰਗਤਾਂ ਜਿਹੜੀਆਂ ਸੇਵਾ ਕਰ ਰਹੀਆਂ ਵਾ, ਸਾਰਾ ਪਰਿਵਾਰ ਜਿਹੜਾ ਵਾ ਉਹ ਸੇਵਾ ਦੇ ਨਾਲ ਜੁੜਿਆ। ਨਾਲ ਮਿੱਠੇ ਚੌਲਾਂ ਦੀ ਦੇਗ ਤਿਆਰ ਹੋਈ ਆ ਸੰਗਤਾਂ ਵਾਸਤੇ ਤੇ ਨਾਲੇ ਦਾਲ ਔਰ ਸਾਦਾ, ਜਿਹੜਾ ਸਾਨੂੰ ਗੁਰੂ ਸਾਹਿਬ ਦਾ ਹੁਕਮ ਸੀ ਕਿ ਸਾਦਾ ਜਿਹੜਾ ਵਾ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਵੇ ਦਾਲ ਫੁਲਕੇ ਦਾ। ਔਰ ਉਸੇ ਗੁਰੂ ਸਾਹਿਬ ਜੀ ਦੀ ਸੋਚ ਤੇ ਪਹਿਰਾ ਦਿੰਦੇ ਆ, ਹਰ ਮਹੀਨੇ ਹਰ ਮੱਸਿਆ ਦੇ ਦਿਹਾੜੇ ਸਾਡੇ ਗ੍ਰਹਿ ਸਾਡੇ ਘਰ ਦੇ ਵਿੱਚ ਜਿਹੜਾ ਵਾ ਉਹ ਲੰਗਰ ਮੱਸਿਆ ਦੇ ਦਿਨ ਲਗਾਇਆ ਜਾਂਦਾ ਔਰ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਇਹ ਲੰਗਰ ਬੜੇ ਪਿਆਰ ਦੇ ਨਾਲ ਜਿਹੜੀਆਂ ਸੰਗਤਾਂ ਆ ਕੇ ਛਕਦੀਆਂ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਮੱਸਿਆ ਔਰ ਮੱਸਿਆ ਤਰਨ ਤਾਰਨ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ, ਕਿਉਂਕਿ ਮੱਸੇ ਨਾਂ ਦੇ ਬੰਦੇ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸਰੋਵਰ ਵਾਸਤੇ ਜ਼ਮੀਨ ਦਿੱਤੀ।